ਹੋਰ ਸੁਣਾ ਤੂੰ, ਤੈਨੂੰ ਬੈਠਾ ਭਰਾ, ਚੱਲ ਹੋ ਗਾ।
ਹੋਰ ਦੇ ਵੀਰ ਜੀ, ਠੀਕ ਠਾਕ? ਕਿੱਦਾਂ ਕਿਵੇਂ ਰਹੀ ਕਲਾਸ ਅੱਜ ਤੁਹਾਡੀ?
ਵਧੀਆ ਵਧੀਆ।
ਦਰਸ਼ਕਾਂ ਨੂੰ। ਤੇ ਅੱਜ ਆਪਾਂ ਪਹੁੰਚੇ ਹਾਂ ਪਿੰਡ ਚੱਕ ਫੁੱਲਾ ਦੇ ਵਿੱਚ ਆਪਣੇ ਹਰਮਨਪ੍ਰੀਤ ਛੀਨੇ ਵੀਰ ਕੋ ਤੇ ਹਰਮਨ ਢਿੱਲੋਂ ਵੀਰ ਕੋ। ਸੋ ਦੋਵਾਂ ਭਰਾਵਾਂ ਨੇ ਆਪਣਾ ਉਪਰਾਲਾ ਸ਼ੁਰੂ ਕੀਤਾ ਹੈ Poultry farm ਦਾ। ਤੇ ਜਿੱਦਾਂ ਤੁਸੀਂ ਵੇਖ ਸਕਦੇ, ਜਿੱਦਾਂ ਮੁੰਡੇ ਅੱਜ ਕੱਲ੍ਹ ਬਾਹਰ ਨੂੰ ਭੱਜਣਦੇ ਆ, ਤੇ ਇਹਨਾਂ ਵੀਰਾਂ ਨੇ ਇੱਥੇ ਹੀ ਰਹਿ ਕੇ ਆਪਣਾ ਬਿਜ਼ਨਸ ਕਰਨ ਦੀ ਮਤਲਬ ਕੋਸ਼ਿਸ਼ ਕੀਤੀ ਹੈ, ਸ਼ੁਰੂ ਕੀਤਾ ਹੈ। ਤੇ ਮੈਂ ਸਭ ਤੋਂ ਪਹਿਲਾਂ ਆਪਣੇ ਵੀਰ ਨੂੰ ਪ੍ਰਸ਼ਨ ਪੁੱਛੂੰਗਾ ਵੀ ਜਿੱਦਾਂ ਮੁੰਡੇ ਸਾਰੇ ਅੱਜ ਕੱਲ੍ਹ ਬਾਹਰ ਜਾਂਦੇ ਆ, ਤਾਂ ਤੁਸੀਂ ਇੱਥੇ ਕਿਉਂ ਇਨਵੈਸਟਮੈਂਟ ਕੀਤੀ?
ਵੇਖੋ ਵੀਰ ਜੀ, ਚਲੋ ਜਿਹੜੇ ਵਧੀਆ ਬਾਹਰ ਵੀ ਜਾਣ ਡਏ ਹਨਾ, ਹਰ ਇੱਕ ਦਾ ਕਿਸੇ ਦਾ ਰੁਝਾਨ ਆ ਹਨਾ, ਜਿੱਧਰ ਕਿਸੇ ਦਾ ਇੰਟਰਸਟ ਆ, ਚਲੋ ਕੰਮ ਕਰਨਾ ਚਾਹੀਦਾ ਵਾ।
ਹਾਂਜੀ ਹਾਂਜੀ, ਬਿਲਕੁਲ ਠੀਕ ਹੈ।
ਤੇ ਆਪਾਂ ਚਲੋ ਜਿੱਦਾਂ ਵੀ ਸਟੱਡੀ ਕਰਦੇ ਰਹੇ ਆ ਤੇ ਆਪਾਂ ਨੂੰ ਘਰਦਿਆਂ ਨੇ ਫਾਰਮਿੰਗ ਦੇ ਵਿੱਚ ਹਨਾ ਪਾ ਛੱਡਿਆ ਵਾ।
ਬਿਲਕੁਲ ਬਿਲਕੁਲ, ਤੁਸੀਂ ਮਤਲਬ ਮਿੱਟੀ ਨਾਲ ਜੁੜੇ ਹੋਏ ਜੋ।
ਤੇ ਹਾਂ ਬਿਲਕੁਲ, ਜਿੱਦਾਂ ਮਰਜ਼ੀ ਲਾ ਲਓ ਤੁਸੀਂ।
ਬਿਲਕੁਲ ਠੀਕ ਹੈ।
ਤੇ ਫਾਰਮਿੰਗ ਦਾ ਆਪਣਾ ਸ਼ੁਰੂ ਤੋਂ ਭਾਵੇਂ ਹਨਾ ਪੜ੍ਹਾਈ ਦੇ ਦੌਰਾਨ ਵੀ ਆਪਾਂ ਜੁੜੇ ਰਹੇ ਆ ਨਾਲ।
ਬਿਲਕੁਲ ਬਿਲਕੁਲ, ਕਿਸਾਨਾਂ ਦੇ ਬੇਟੇ ਜਿੱਦਾਂ ਨਾ। ਹਾਂਜੀ ਬਿਲਕੁਲ।
ਹਾਂ ਬਿਲਕੁਲ ਬਿਲਕੁਲ।
ਤੇ ਸਭ ਤੋਂ ਪਹਿਲਾਂ ਮੇਰਾ ਪ੍ਰਸ਼ਨ ਇਹ ਆ ਵੀ ਇੱਥੇ ਕੀ ਲਾਗਤ ਆਈ ਆ ਤੇ ਕਿੰਨੇ ਸਕੁਅਰ ਫੀਟ ਦੇ ਵਿੱਚ ਕਿੰਨੇ ਫੁੱਟ ਆ, ਕਿਵੇਂ ਆ?
ਇਹ ਵੀਰ ਜੀ ਆਪਣਾ ਜਿਹੜਾ ਇਹਦੀ ਲੰਬਾਈ ਹੈਗੀ ਆ ਦੋ ਸੌ ਵੀਹ ਫੁੱਟ ਆ, ਤੇ ਜਿਹੜੀ ਇੱਧਰ ਨੂੰ ਚੜਾਈ ਆ ਇਹਦੀ ਹੈਗੀ ਜੇ ਬੱਤੀ ਫੁੱਟ।
ਅੱਛਾ, ਓਕੇ, ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਤੇ ਇਹ ਤੁਸੀਂ ਮਤਲਬ ਚੂਚਾ ਆਪਦਾ ਪਾਲਦੇ ਜਾਂ ਕੰਪਨੀ ਆ? ਤੇ ਨਾ ਤੁਸੀਂ ਨਾ ਹੀ ਦੱਸੋ ਕੰਪਨੀ ਚਾਹੇ।
ਨਹੀਂ, ਸਾਡਾ ਕੰਟਰੈਕਟ ਜਿਹੜਾ ਕੰਪਨੀ ਨਾਲ ਆ।
ਓਕੇ ਓਕੇ, ਇਹ ਕਿੰਨੇ ਦਿਨ ਦਾ ਪ੍ਰੋਸੈਸ ਹੁੰਦਾ ਇੱਕ ਪੂਰ ਦਾ?
ਹਾਂ, ਪ੍ਰੋਸੈਸ ਵੇਖੋ ਇਹ ਕੰਪਨੀ ਤੇ ਡਿਪੈਂਡ ਆ। ਜਿੱਦਾਂ ਹੁਣ ਆਪਣਾ ਚੂਚਾ ਹੈ ਨਾ ਅਸਲ 'ਚ, ਇਹ ਉਹਨਾਂ ਨੂੰ weight ਦੇ ਰਿਕੁਆਇਰਮੈਂਟ ਦੇ ਹਿਸਾਬ ਨਾਲ ਜੇ ਉਹਨਾਂ ਹੁਣ ਵੀ ਉਹ ਖੜਨਾ ਚਾਹਣ ਤੇ ਖੜ ਸਕਦੇ ਆ।
ਹਾਂਜੀ ਹਾਂਜੀ, ਓਕੇ
ਉੱਦਾਂ ਮਤਲਬ ਤੀਹ ਤੋਂ ਪੈਂਤੀ ਚਾਲੀ ਦਿਨ ਦੇ ਵਿੱਚ ਵਿੱਚ ਲੈ ਜਾਂਦੇ ਆ।
ਓਕੇ, ਤੁਹਾਡਾ ਪੱਕਾ ਇੱਕੋ ਕੰਪਨੀ ਨਾਲ ਕੰਟਰੈਕਟ ਹੈ ਤੇ ਉਹੀ ਆਉਂਦੇ, ਉਹੀ ਲੈ ਕੇ ਜਾਂਦੇ ਤੋਂ ਅਗਲਾ ਪੂਰ ਵੀ ਉਹ ਪਾਉਂਦੇ ਆ।
ਹਾਂ ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ। ਕਿੰਨੀ ਫੀਡ, ਕਿੱਦਾਂ ਪਾਣੀ ਆ, ਸਭ ਕੁਝ ਮੈਂ ਵੇਖ ਰਿਹਾ, ਪੈਪਾਂ ਲੱਗੀਆਂ, ਹੀਟਰ ਲੱਗੇ ਨੇ, ਤੇ ਇਹਦਾ ਕੀ ਹੈ ਸਾਨੂੰ ਥੋੜਾ ਐਕਸਪਲੇਨ ਕਰੋ, ਮੈਨੂੰ ਤੇ ਇੰਨੀ ਨੌਲੇਜ ਹੈ ਨਹੀਂ ਇਹ ਚੀਜ਼ ਦੀ।
ਹਾਂਜੀ ਹਾਂਜੀ। ਇਹ ਵੀਰ ਜੀ ਵੇਖੋ, ਆ ਜਿਹੜੇ ਆਪਣੇ ਫੀਡਰ ਲੱਗੇ ਹੋਏ ਨੇ, ਆਪਾਂ ਫੀਡ ਰੋਜ਼ ਸਵੇਰੇ ਇੱਕ ਵਾਰੀ ਇਹਨਾਂ ਨੂੰ ਭਰ ਦੇਣਾ ਵਾ ਚੰਗੀ ਤਰ੍ਹਾਂ, ਤੇ ਇਹਨਾਂ ਨੇ ਨਾਲ ਨਾਲ ਫੀਡ ਖਾਈ ਜਾਣੀ ਤੇ ਇਧਰੋਂ ਬਾਹਰ ਆਈ ਜਾਣੀ ਹੈ।
ਹਾਂਜੀ ਹਾਂਜੀ, ਓਕੇ, ਅੱਛਾ, ਠੀਕ ਹੈ ਜੀ, ਠੀਕ ਹੈ ਜੀ, ਓਕੇ,
ਤੇ ਸਵੇਰ ਤੱਕ ਇਹਨਾਂ ਪੂਰੇ ਜਿੱਦਾਂ ਲਸ਼ਕਾ ਦੇਣੇ ਆ ਇਹਦੇ, ਖਾਲੀ ਕਰ ਦੇਣੇ।
ਖਾਲੀ ਕਰ ਦੇਣਾ।
ਤੇ ਆਹ ਪਾਣੀ ਵਾਲਾ ਨਿੱਪਲ ਸਿਸਟਮ ਲਾਇਆ ਜੇ, ਇਧਰੋਂ ਇਹਨਾਂ ਨੇ ਮਾਰਨੀ ਚੁੰਝ ਦੇ ਪਾਣੀ ਸਿੱਧਾ ਮੂੰਹ ਦੇ ਵਿੱਚ।
ਠੀਕ ਹੈ, ਠੀਕ ਹੈ। ਉਹ ਅੱਛਾ, ਠੀਕ ਹੈ, ਡਿਪਿੰਗ ਸਿਸਟਮ, ਓਕੇ ਜੀ,
ਹਾਂਜੀ ਹਾਂਜੀ। ਤੇ ਪਾਣੀ ਦਾ ਉਹ ਤਾਂ ਆਪਣੇ ਤੇ ਆ, ਦੂਜਾ ਵੀ ਆਉਂਦਾ ਆ ਆਪਣੇ ਜਿੱਦਾਂ ਫੀਡ ਵਾਲੇ ਆ ਨਾ, ਸੇਮ ਇਦਾਂ ਦੇ ਲੱਗੇ ਹੁੰਦੇ ਆ ਟੱਬ ਜੇ, ਉਹਨਾਂ 'ਚ ਪਾਣੀ ਆਉਂਦਾ। ਇਹਦੇ ਨਾਲ ਇਹ ਆ ਵੀ ਸ਼ੈੱਡ ਗਿੱਲਾ ਘੱਟ ਹੁੰਦਾ ਥੋੜਾ ਜਿਹਾ, ਤੇ ਸਾਫ ਸਫਾਈ ਰੱਖਣ ਦਾ ਥੋੜਾ ਆਪਾਂ ਨੂੰ ਸੌਖਾ ਰਹਿੰਦਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਇਹ ਤੁਹਾਨੂੰ ਮਤਲਬ ਤੁਸੀਂ ਕੰਡਾ ਕੁੰਡਾ ਕਰਦੇ ਫੜ ਕੇ ਜਿੱਦਾਂ ਚੂਚਿਆਂ ਦਾ ਕਿੱਦਾਂ, ਫਿਰ ਇਹ ਦੱਸੋ ਥੋੜਾ ਜਿਹਾ।
ਇਹ ਨਾ ਆਪਣਾ ਕੰਪਨੀ ਜਿਹੜੀ ਵੀ ਹੈ ਨਾ, ਉਹਨਾਂ ਦੇ ਡਾਕਟਰ ਆਪਣੇ ਕੋਲ ਹਰ ਰੋਜ਼ ਆਉਂਦੇ ਇੱਥੇ।
ਅੱਛਾ, ਰੋਜ਼ ਇਹਨਾਂ ਦਾ ਚੈੱਕਅਪ ਹੁੰਦਾ ਡੇਲੀ?
ਹਾਂਜੀ ਹਾਂਜੀ ਹਾਂਜੀ। ਕੋਈ ਬਿਮਾਰੀ ਤੇ ਨਹੀਂ ਆ, ਕੋਈ ਵਾਧ ਘਾਟ ਸ਼ੈੱਡ ਗਿੱਲਾ ਤਾਂ ਨਹੀਂ ਆ ਜਾਂ ਜ਼ਿਆਦਾ ਸੁੱਕਾ ਆ।
ਠੀਕ ਹੈ। ਓਕੇ
ਇਹ ਹਰ ਜ਼ਿਆਦਾ ਸੁੱਕੇ ਦਾ ਵੀ ਪੰਗਾ ਜੇ, ਤੇ ਇਹ ਮੰਨ ਲਓ ਗਿੱਲਾ ਹੋ ਗਿਆ ਉਹਦਾ ਵੀ ਨੁਕਸਾਨ ਹੈ। ਹਾਂਜੀ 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 ਹਾਂਜੀ।
ਓਕੇ, ਠੀਕ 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 ਹੈ। ਤੇ ਮਤਲਬ ਤੁਸੀਂ ਜਦੋਂ ਇਹ ਚੀਜ਼ ਤੁਸੀਂ ਤੁਹਾਨੂੰ ਕੋਈ ਟ੍ਰੇਨਿੰਗ ਲੈਣੀ ਪਈ ਇਹ ਚੀਜ਼ ਕੰਮ ਸ਼ੁਰੂ ਕਰਨ ਤੋਂ ਪਹਿਲਾਂ, ਜਾਂ ਤੁਸੀਂ ਮਤਲਬ ਕੋਈ ਰეკਮੈਂਡ ਕੀਤਾ, ਯਾਰ ਦੋਸਤ ਨੇ ਖੋਲ੍ਹ ਲਿਆ?
ਤੇ ਹਾਂਜੀ ਵੇਖੋ ਵੀਰ ਜੀ, ਇਹ ਤੇ ਕਿਸੇ ਨੇ ਕੋਈ ਵੀ ਕੰਮ ਸ਼ੁਰੂ ਕਰਨਾ ਨਾ ਤੇ ਟ੍ਰੇਨਿੰਗ ਤੇ ਬਹੁਤ ਹੀ ਜ਼ਿਆਦਾ ਜ਼ਰੂਰੀ ਆ।
ਬਿਲਕੁਲ।
ਮੰਨ ਲਓ ਭਾਵੇਂ ਕੋਈ ਵੀ ਕੰਮ ਸ਼ੁਰੂ ਕਰਨਾ, ਜ਼ਰੂਰੀ ਨਹੀਂ Poultry farm ਦਾ ਵੀ।
ਹਾਂਜੀ ਹਾਂਜੀ,
ਮੰਨ ਲਓ ਹੁਣ ਇਹ ਵੇਖੋ ਆਪਾਂ ਇਨਵੈਸਟਮੈਂਟ ਕਰਨੀ ਹੈ ਇਹਦੇ ਵਿੱਚ ਹਨਾ, ਪੰਦਰਾਂ ਸੋਲਾਂ ਲੱਖ ਜਾਂ ਜਿੰਨਾ ਵੀ ਕਿਸੇ ਨੇ ਆਪਣੇ ਹਿਸਾਬ ਨਾਲ ਲਾਉਣਾ ਵਾ।
ਬਿਲਕੁਲ ਬਿਲਕੁਲ। ਠੀਕ ਹੈ।
ਉਹਨੂੰ ਇਹ ਆ ਵੀ ਉਹਨੇ ਸਿੱਖਿਆ ਹੋਊਗਾ, ਉਹ ਵਿੱਚ ਵੜਿਆ ਹੋਊ ਕੰਮ ਦੇ, ਤੇ ਕੱਲ ਨੂੰ ਉਹਨੂੰ ਕੰਮ ਕਰਨਾ ਸੌਖਾ।
ਬਿਲਕੁਲ ਬਿਲਕੁਲ ਬਿਲਕੁਲ, ਵੀ ਕਿੰਨੀ ਖੁਰਾਕ ਪੈਣੀ, ਕੀ ਕੱਖ ਆ।
ਹਾਂ, ਕਿਉਂਕਿ ਵੇਖੋ ਹੁਣ ਇਹ ਤੇ ਕੰਮ ਸਿੱਖਣ ਤੋਂ ਹੀ ਤੁਹਾਨੂੰ ਹਰ ਚੇਤਾ ਆਇਆ ਵੀ ਚਲੋ ਅਸੀਂ ਵੀ ਪਹਿਲਾਂ ਬੜੀਆਂ ਵੀਡੀਓ ਵੇਖੀਆਂ, ਕਿਸੇ ਨੇ ਕਹਿਣਾ ਜੀ ਘੰਟਾ ਸਵੇਰੇ ਕੰਮ ਕਰਨਾ ਆ, ਘੰਟਾ ਸ਼ਾਮੀ, ਬਾਅਦ ਚ ਵਿਹਲੇ ਸਾਰੀ ਦਿਹਾੜੀ।
ਠੀਕ ਹੈ। ਅੱਛਾ।
ਤੇ ਚਲੋ ਮੈਂ ਤੇ ਆਹ ਢਿੱਲੋਂ ਸਾਹਿਬ ਹੋਣੀ ਅਸੀਂ ਵੀ ਬੜੇ ਘੁੰਮਣ ਫਿਰਨ ਦੇ ਸ਼ੌਕੀਨ ਆ ਹਨਾ, ਤੇ ਇਹ ਆ ਵੀ ਇੱਕ ਵਾਰੀ ਬੰਨ ਦਿੱਤਾ ਇਹ ਕੰਮ ਨੇ ਬੜਾ ਕੰਮ।
ਬਿਲਕੁਲ ਬਿਲਕੁਲ। ਓਕੇ, ਵੀ ਮਤਲਬ ਵੀ ਖੁੰਮਣਾ ਪੈਂਦਾ ਆ, ਟਾਈਮ ਦੇਣਾ ਪੈਂਦਾ।
ਜੇ ਵੇਖੋ ਟਾਈਮ ਦਓਗੇ ਤੇ ਕੁਝ ਖੱਟੋਗੇ ਨਹੀਂ, ਤੇ ਫਿਰ ਜੇ ਤੇ ਤੁਸੀਂ ਇਹ ਆ ਵੀ ਜੇ ਮੈਂ ਆਖਾਂ ਵੀ ਮੈਂ ਫੀਡ ਪਾ ਕੇ ਹੁਣ ਘਰੇ ਚਲ ਗਿਆ ਵਾਂ ਤੇ ਸ਼ਾਮਾਂ ਨੂੰ ਫੇਰ ਵੇਖ ਲੂੰਗਾ ਆ ਗਏ, ਤੇ ਏਦਾਂ ਗੱਡੀ ਨਹੀਂ ਚੱਲਣੀ।
ਬਿਲਕੁਲ ਬਿਲਕੁਲ ਬਿਲਕੁਲ, ਸਮਾਂ ਮੰਗਦਾ ਮਤਲਬ। ਠੀਕ ਆ ਫਿਰ। ਠੀਕ ਠੀਕ ਹੈ। ਤੁਸੀਂ ਮਤਲਬ ਤੁਸੀਂ ਦੋਵੇਂ ਜਣੇ ਆਪ ਕੰਮ ਕਰਦੇ ਜਾਂ ਬੰਦਾ ਰੱਖਿਆ ਕੋਈ ਨਾਲ?
ਪਹਿਲਾਂ ਤੇ ਵੇਖੋ ਵੀਰ ਜੀ ਅਸੀਂ ਆਪ ਹੀ ਕੰਮ ਕੀਤਾ, ਕਿਉਂਕਿ ਬੰਦਾ ਵੇਖੋ ਲੇਬਰ ਦਾ ਇਦਾਂ ਆ ਵੀ ਅੱਜ ਹੈਗੀ ਆ ਕੱਲ ਨੂੰ ਨਹੀਂ ਆ।
ਅੱਛਾ। ਕੱਲ ਹਾਂ, ਬਿਲਕੁਲ ਬਿਲਕੁਲ, ਛੋਟੇ ਜਿਹਾ
ਇਹ ਆ ਵੀ ਸਾਨੂੰ ਚਲੋ ਇੰਨਾ ਕੁ ਆਪਣੀਆਂ ਬਾਹਾਂ ਤੇ ਹੈਗਾ ਭਰੋਸਾ ਵੀ ਜੇ ਸਾਡੇ ਕੋਲ ਲੇਬਰ ਨਹੀਂ ਵੀ ਹੋਊਗੀ ਤੇ ਅਸੀਂ ਕਰ ਲਾਂਗੇ ਖੁਦ ਹਨਾ।
ਵੀ ਕਰ ਸਕਦੇ ਜੋ ਹਨਾ ਮਤਲਬ। ਠੀਕ ਹੈ, ਠੀਕ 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 ਹੈ।
ਤੇ ਹੁਣ ਮੰਨ ਲਓ ਅਸੀਂ ਕੁਝ ਆਪ ਸਿੱਖਿਆ ਉਹਦੇ ਲੇਬਰ ਨੂੰ ਦੱਸਾਂਗੇ।
ਬਿਲਕੁਲ ਬਿਲਕੁਲ ਸਹੀ ਹੈ, ਫਰੈਸ਼ ਵੀ ਹੋਏ ਕੋਈ ਬੰਦਾ ਚਾਹੇ ਕੋਈ ਨਹੀਂ।
ਹਾਂ ਬਿਲਕੁਲ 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 ਹਾਂ।
ਠੀਕ ਹੈ ਠੀਕ ਹੈ ਠੀਕ ਹੈ। ਤੇ ਗਾਂਹ ਤੁਸੀਂ ਮਤਲਬ ਇਹ ਚੀਜ਼ ਨੂੰ ਮਤਲਬ ਬੜਾਵਾ ਦੋਗੇ ਜਾਂ ਮਤਲਬ ਇੱਥੇ ਤੱਕ ਹੀ ਸਹਿਮਤ ਜਾਂ ਗਾਂਹ ਗਾਂਹ?
ਨਹੀਂ ਨਹੀਂ ਬਿਲਕੁਲ ਜੀ, ਵੇਖੋ ਬਿਜ਼ਨਸ ਸ਼ੁਰੂ ਕੀਤਾ ਆ, ਮਹਾਰਾਜ ਕਿਰਪਾ ਰੱਖੇ, ਇਹਨੂੰ ਵਧਾਵਾਂਗੇ ਹੌਲੀ ਹੌਲੀ ਜਿੰਨਾ ਹੋ ਸਕਦਾ।
ਓਕੇ। ਠੀਕ ਠੀਕ ਹੈ। ਹੋਰ ਵੀ ਕੋਈ? ਹਾਂਜੀ, ਤੁਹਾਡੇ ਕੋਈ ਹੋਰ ਵੀ ਪਲਾਨ ਹੈਗੇ ਆ ਤੋਂ ਇਲਾਵਾ, ਜਿੱਦਾਂ ਇਹ Poultry farm ਦਾ ਤੁਹਾਡਾ ਹੋ ਗਿਆ, ਜਿੱਦਾਂ ਤੁਸੀਂ ਗਾਂਹ ਐਕਸਟੈਂਡ ਕਰੋਗੇ ਉਹਦੇ ਨਾਲ ਕੋਈ ਹੋਰ ਵੀ ਪਲੈਨਿੰਗਾਂ ਵੀ ਹੋਣ ਤੁਹਾਡੀਆਂ?
ਪਹਿਲਾਂ ਤੇ ਵੇਖੋ ਅਸੀਂ ਇੱਕ ਕੰਮ ਦੇ ਵਿੱਚ ਪਰਫੈਕਟ ਹੋਵਾਂਗੇ, ਅਜੇ ਇਹਨੂੰ ਹੀ ਥੋੜਾ ਵਧਾਵਾਂਗੇ ਹੌਲੀ ਹੌਲੀ।
ਠੀਕ ਠੀਕ ਹੈ।
ਤੇ ਫਾਰਮਿੰਗ ਦੇ ਨਾਲ ਰਿਲੇਟਡ ਤੇ ਹਨਾ ਜਿਹੜਾ ਵੀ ਚਲੋ ਐਗਰੀਕਲਚਰ ਦਾ ਜਿੱਦਾਂ ਹਨਾ ਉਹ ਤੇ ਚੱਲਣ ਹੀ ਡਿਆ ਆ ਆਪਣਾ ਕਣਕ ਝੋਨਾ ਜੋ ਵੀ ਹਨਾ, ਤੇ ਚਲੋ ਦੁੱਧ ਦੁੱਧ ਦਾ ਤੇ ਆਪਣੇ ਜੋਗਾ ਡੇ ਹੀ ਆ ਕਰਨ।
ਐਸਾ ਪਰਫੈ ਬਿਲਕੁਲ ਬਿਲਕੁਲ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਤੇ ਇਹ ਆ ਵੀ ਜਿਹੜਾ ਮੇਨ ਫੋਕਸ ਹੁਣ ਇਹਦੇ ਤੇ ਆ, ਇਹਨੂੰ ਆਪਾਂ ਮਹਾਰਾਜ ਕਿਰਪਾ ਰੱਖੇ ਵੱਧ ਤੋਂ ਵੱਧ ਹਨਾ ਲੈ ਕੇ ਜਾਵਾਂ।
ਹਾਂਜੀ ਹਾਂਜੀ, ਠੀਕ ਠੀਕ ਹੈ। ਠੀਕ ਹੈ। ਇਹ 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 ਮਤਲਬ ਕੰਪਨੀ ਤੁਹਾਨੂੰ ਕਿਲੋਆਂ ਦੇ ਹਿਸਾਬ ਨਾਲ ਪੈਸੇ ਦਿੰਦੀ ਹੈ ਹਨਾ?
ਵੇਖੋ ਜੀ ਅਸੀਂ ਵੀਡੀਓ ਵੇਖੀਆਂ ਸੀ, ਸਾਰਾ ਕੁਝ ਕੰਪਨੀ ਦਾ, ਉਹ ਚੂਚਾ ਵੀ ਉਹਨਾਂ ਦਾ, ਫੀਡ ਵੀ ਉਹਨਾਂ ਦੀ, ਇਹ ਇਦਾਂ ਕੋਈ ਨਹੀਂ ਹੁੰਦਾ।
ਹਾਂਜੀ। ਅੱਛਾ। ਹਾਂਜੀ।
ਇਹ ਤੁਸੀਂ ਲਾ ਲਓ ਵੀ ਸਾਨੂੰ ਸਾਰਾ ਕੁਝ ਮਿਲਣਾ ਧਾਰ, ਠੀਕ ਹੈ।
ਅੱਛਾ।
ਐਵੇਂ ਵਹਿਮ ਦੇ ਵਿੱਚ ਨਾ ਕੋਈ ਵੀ ਆ ਜਾਏ ਵੀ ਕੋਈ ਨਹੀਂ ਕੰਪਨੀ ਦਾ ਹੀ ਆ ਹਨਾ।
ਇਹ ਅੱਛਾ।
ਉਹਨਾਂ ਨੇ ਸਾਨੂੰ ਫੀਡ ਆਉਣੀ ਆ, ਉਹਦਾ ਵੀ ਬਿੱਲ ਘੱਲ ਦੇਣਾ, ਚੂਚਾ ਆਉਣਾ ਉਹਦਾ ਵੀ ਬਿੱਲ ਘੱਲਣਾ, ਜਿੱਦਾਂ ਕੋਈ ਦਵਾਈ ਪਾਉਣੀ ਪਈ ਆ ਹਨਾ, ਜੇ ਆਪਾਂ ਉਹਨਾਂ ਕੋਲ ਲੈਨੇ ਉਹਨਾਂ ਬਿੱਲ ਘੱਲਣਾ, ਜੇ ਬਾਹਰੋਂ ਲੈਣਾ ਹਨਾ ਆਪਣੇ ਦੇ ਆ।
ਬਿਲਕੁਲ। ਓਕੇ। ਹਾਂਜੀ ਹਾਂਜੀ, ਠੀਕ ਠੀਕ ਹੈ।
ਅੱਛਾ ਆ
ਐਂਡ ਤੇ ਫਿਰ ਉਹਨਾਂ ਹਿਸਾਬ ਕਰਨਾ ਸਾਰਾ ਵੀ ਉਹਨਾਂ ਨੇ ਸਾਨੂੰ ਕਿੰਨੀ ਫੀਡ, ਕਿੰਨੇ ਦੀ ਫੀਡ ਘੱਲੀ ਸੀ ਤੇ ਅਸੀਂ ਉਹਨਾਂ ਨੂੰ ਕਿੰਨੇ ਦਾ ਜਿਹੜਾ ਆ ਵੇਟ ਕਰਕੇ ਦਿੱਤਾ।
ਓਕੇ, ਆ ਜਿਹੜੀ ਹੁਣ ਜਿੰਨੀ ਫੀਡ ਪਈ ਆ ਸਭ ਕੁਝ ਇਹ ਕੰਪਨੀ ਨੇ ਘੱਲੀ ਆ, ਆਧਾਰ ਆ, ਸਿਰਫ ਤੁਹਾਡਾ ਆਧਾਰ ਚੱਲਣ ਦਿਆ।
ਹਾਂ, ਬਿਲਕੁਲ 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 ਬਿਲਕੁਲ, ਬਿੱਲ ਸਾਡੇ ਕੋਲ ਪਏ ਆ।
ਜਦੋਂ ਤੁਹਾਨੂੰ ਪੈ- ਪੈਸੇ ਤੁਹਾਨੂੰ ਆਉਣਗੇ, ਉਹਨਾਂ ਨੇ ਮਤਲਬ ਆਪਣਾ ਕੱਟ ਦੇ ਦੇਣਾ ਤੇ ਬਸ ਤੁਹਾਨੂੰ ਜਿਹੜੀ ਤੁਸੀਂ ਮਿਹਨਤ ਕੀਤੀ, ਮਿਹਨਤ ਦੇ ਪੈਸੇ ਆ।
ਹਾਂ ਹਾਂ, ਕੱਟ ਕੇ ਸਾਰਾ। ਹਾਂਜੀ ਹਾਂਜੀ ਜੀ, ਮਿਹਨਤ ਦੇ, ਬਿਲਕੁਲ ਬਿਲਕੁਲ ਜੀ।
ਠੀਕ ਹੈ ਜੀ, ਠੀਕ ਹੈ।
ਬਾਕੀ ਇਹ ਡਿਪੈਂਡ ਕਰਦਾ ਆ ਕਿੰਨੀ ਮਿਹਨਤ, ਕਿੰਨਾ ਆਪਾਂ ਧਿਆਨ ਰੱਖਦੇ ਆ, ਉਸ ਹਿਸਾਬ ਨਾਲ ਹੀ ਇਹਨਾਂ ਨੇ।
ਵੀ ਇਹ ਚੀਜ਼ ਦੇ ਵਿੱਚ ਐਕਸਪੀਰੀਅੰਸ ਦੀ ਲੋੜ ਹੈਗੀ ਹੈ, ਮਤਲਬ ਇਹ ਨਹੀਂ ਕਿ ਮਤਲਬ ਚੂਚੇ ਨੂੰ ਦਾਣਾ ਪਾਉਣਾ, ਪਾਣੀ ਪੀਣਾ, ਸਭ ਕੁਝ ਏ ਟੂ ਜ਼ੈਡ ਲੈ ਕੇ ਥੱਲੇ ਗਿੱਲਾ ਸੁੱਕਾ ਸਭ ਕੁਝ ਬੱਚੇ ਵਾਂਗੂ ਪਾਲਣੇ ਪੈਂਦੇ ਆ।
ਸੌ ਪਰਸੈਂਟ ਵੀਰ ਜੀ, ਸੌ ਪਰਸੈਂਟ ਲੋੜ। ਬਿਲਕੁਲ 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 ਜੀ। ਹਾਂ, ਮੰਨ ਲਓ ਹੁਣ ਮੈਂ ਇਹ ਅੱਜ ਜਿੱਦਾਂ ਨਿੱਪਲ ਆ, ਇਹ ਵੀ ਆਪਾਂ ਇਹਦਾ ਵੇਖਣਾ ਆ ਵੀ ਇਹਦੀ ਹਾਈਟ ਦੇ ਹਿਸਾਬ ਨਾਲ ਠੀਕ ਆ, ਜ਼ਿਆਦਾ ਉੱਚਾ ਤੇ ਨਹੀਂ, ਜ਼ਿਆਦਾ ਨੀਵਾਂ ਤੇ ਨਹੀਂ ਹੈ, ਇਹ ਨਾ ਵਿੱਚ ਚੂਚੇ ਕੋ ਪਾਣੀ ਨਾ ਪੀਤਾ ਜਾਣ।
ਅੱਛਾ ਅੱਛਾ, ਠੀਕ ਠੀਕ ਆ। ਇਹ ਫਲੈਕਸੀਬਲ ਹੈ, ਮਤਲਬ ਤਾਂ ਠਾਂ ਹੋ ਜਾਂਦੇ ਹਨਾ।
ਹਾਂਜੀ ਹਾਂਜੀ ਹਾਂਜੀ। ਫੀਡਰ ਆ, ਇਹ ਵੀ ਰੋਜ਼ ਦੇ ਰੋਜ਼ ਆਪਾਂ ਉੱਤੇ ਥੱਲੇ ਕਰਨ, ਹਾਂ, ਵੀ ਵੀ ਹੌਲੀ ਹੌਲੀ ਉੱਪਰ ਕਰਨੇ ਆ ਵੀ ਜਿਹੜਾ ਚੂਚੇ ਨੂੰ ਫੀਡ ਸੌਖੀ ਖਾਵੇ।
ਠੀਕ ਠੀਕ ਆ। ਕਲੀਨ ਕਰਨੇ ਵੀ ਤਾਂ, ਹਾਂ ਠੀਕ ਆ। ਬਿਲਕੁਲ ਬਿਲਕੁਲ।
ਮੰਨ ਲਓ ਹੁਣ ਜਿੱਦਾਂ ਚੂਚਾ ਆ, ਆਹ ਕੋ ਸਾਰਾ ਖਲੋ ਕੇ ਖਾਣ ਡਿਆ ਫੀਡ, ਇਹ ਨਹੀਂ ਵੀ ਬਹਿ ਕੇ ਖਾਈ ਜਾਵੇ।
ਹਾਂਜੀ ਹਾਂਜੀ। ਠੀਕ ਠੀਕ, ਹਾਂਜੀ ਬਿਲਕੁਲ।
ਇਹ ਮੰਨ ਲਓ ਬਹਿ ਕੇ ਖਾਂਦਾ ਰਿਹਾ, ਇਹ ਹੋ ਸਕਦਾ ਉੱਠੇ ਹੀ ਨਾ, ਪਾਣੀ ਪੀਣ ਉੱਠੇ ਹੀ ਨਾ।
ਠੀਕ ਹੈ, ਨਾਲ ਇਹਦਾ ਮਤਲਬ ਇਹ ਵੀ ਕਸਰਤ ਵੀ ਹੋ ਜਾਂਦੀ ਇਹਨਾਂ ਦੀ, ਐਕਸਰਸਾਈਜ਼ ਵੀ ਹਨਾ।
ਹਾਂ ਹਾਂ, ਥੋੜਾ ਬਹੁਤਾ ਇਹਦਾ ਇਹਨਾਂ ਦਾ ਤੋਰਾ ਫੇਰਾ ਵੀ ਹੋਵੇ ਤੇ ਉੱਠੇ, ਫੀਡ ਖਾਵੇ, ਪਾਣੀ ਪੀਵੇ ਹਨਾ, ਤੇ ਬਵੇ ਤੇ ਸਾਈਡ ਤੇ ਬਵੇ।
ਠੀਕ ਠੀਕ ਆ। ਹਾਂਜੀ ਹਾਂਜੀ।
ਬੈਠਾ ਬੈਠਾ ਫੀਡ ਖਾਣ ਲੱਗ ਗਿਆ, ਫਿਰ ਇਹਨੇ ਪਾਣੀ ਨਹੀਂ ਪੀਣਾ ਤੇ ਮੰਨ ਲਓ ਉਹਦੇ 'ਚ ਆਪਣਾ ਨੁਕਸਾਨ ਹੈ।
ਠੀਕ ਠੀਕ ਹੈ। ਠੀਕ ਹੈ, ਜਿੱਦਾਂ ਸਿਆਲੀ ਦਿਨ ਹੁਣ ਆਪਾਂ ਹੀਟਰ, ਤੁਸੀਂ ਹੀਟਰ ਛੱਡੇ ਹੋਏ ਆ, ਮਤਲਬ ਗਰਮੀਆਂ ਦੇ ਵਿੱਚ ਫਿਰ ਕੀ ਕਰਦੇ ਮਤਲਬ ਇਹਨਾਂ ਨੂੰ, ਜਿੱਦਾਂ ਗਰਮੀ ਜ਼ਿਆਦਾ ਹੁੰਦੀ?
ਹਾਂਜੀ ਹਾਂਜੀ। ਗਰਮੀਆਂ ਦੇ ਵਿੱਚ ਵੇਖੋ ਪੱਖੇ ਲਾਉਣੇ ਪੈਂਦੇ ਜੇ, ਤੇ ਹੋ ਸਕਦਾ ਹੁਣੇ ਬਾਰਿਸ਼ ਵਾਲਾ ਮਾਹੌਲ ਬਣ ਜੇ ਤੇ ਆ ਭੱਠੀਆਂ ਆਪਣੀਆਂ ਆਪਾਂ ਇਹ ਵੀ ਚਲਾਉਣੀਆਂ ਵਾ।
ਅੱਛਾ। ਠੀਕ ਹੈ।
ਹਾਂਜੀ ਹਾਂਜੀ।
ਓਕੇ, ਠੀਕ ਠੀਕ ਜੀ, ਠੀਕ ਠੀਕ ਹੈ।
ਆ ਹੁਣ ਤੁਹਾਨੂੰ ਪਤਾ ਹੀ ਆ ਗਰਮੀ ਲੱਗਣ ਡਈ, ਬਾਹਰ ਫੁੱਲ ਠੰਡ ਆ ਹਨਾ, ਤੇ ਇਹ ਟੈਂਪਰੇਚਰ ਇੱਥੇ ਹੁਣ ਟੈਂਪਰੇਚਰ ਕਈ ਵਾਰੀ ਕੀ ਕਿਸਾਨ ਕੀ ਕਰਦੇ, ਟੈਂਪਰੇਚਰ ਵਧਾਉਣ ਦੇ ਚੱਕਰ ਦੇ ਵਿੱਚ ਅੰਦਰ ਗੈਸ ਬਣ ਜਾਂਦੀ ਹੈ।
ਮਤਲਬ ਬਿਲਕੁਲ ਬਿਲਕੁਲ, ਮੈਂ ਆਪ ਪਸੀਨਾ ਆਇਆ ਵੀਰੇ। ਹਾਂਜੀ ਹਾਂਜੀ ਬਿਲਕੁਲ। ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਤੇ ਉਹਦਾ ਇਹ ਆ ਵੀ ਵੈਂਟੀਲੇਸ਼ਨ ਵੀ ਆਪਾਂ ਰੱਖਣੀ ਆ, ਤੇ ਜੇ ਵੈਂਟੀਲੇਸ਼ਨ ਇੰਨੀ ਵੀ ਨਹੀਂ ਰੱਖਣੀ ਵੀ ਅੰਦਰ ਹੀ ਠਰ ਜੇ, ਫੇਰ ਚੂਚੇ ਬਿਮਾਰ ਹੋਣਗੇ, ਇਹਦੇ 'ਚ ਆਪਣਾ ਨੁਕਸਾਨ ਹੋਊਗਾ ਜੀ।
ਹੂੰ। ਬਿਲਕੁਲ ਬਿਲਕੁਲ। ਠੀਕ ਠੀਕ ਠੀਕ। ਬਿਲਕੁਲ, ਬੱਚਿਆਂ ਵਾਂਗੂ ਪਾਲਣੇ ਪੈਂਦੇ, ਗੱਲ ਇਹੀ ਹੈ ਵੀ।
ਬਿਲਕੁਲ ਜੀ ਬਿਲਕੁਲ, ਸਭ ਤੋਂ ਮੇਨ ਗੱਲ ਇਹ ਆ ਵੀ
ਠੀਕ ਠੀਕ। ਗੱਲਾਂ ਹੋ ਗਈਆਂ ਪਾਲਣ ਦੀਆਂ, ਤੇ ਦਿੱਕਤਾਂ ਕੀ ਆਈਆਂ ਤੁਹਾਨੂੰ, ਮਤਲਬ ਕਿ ਕਿਹੜੀਆਂ ਚੀਜ਼ਾਂ ਦਾ ਪ੍ਰੋਬਲਮ ਦਾ ਸਾਹਮਣਾ ਕਰਨਾ ਪਿਆ ਤੁਹਾਨੂੰ?
ਦਿੱਕਤਾਂ ਵੀਰ ਜੀ ਸਭ ਤੋਂ ਵੱਡੀ ਤੇ ਇਹ ਆਈ ਵੀ ਮਤਲਬ ਬਿਲਕੁਲ ਅਸੀਂ ਐ ਪੈਸੇ ਪੂਸੇ ਲਾ ਕੇ ਹਟੇ ਹੁਣ ਹਨਾ, ਵੀ ਸਾਡਾ ਧਿਆਨ ਹੋਇਆ ਵੀ ਹੁਣ ਚੂਚੇ ਵੱਲੋਂ ਚਲੋ ਕਮਾਈ ਆਊਗੀ ਹਨਾ।
ਅੱਛਾ। ਵੀ ਹਾਂ, ਬਿਲਕੁਲ ਬਿਲਕੁਲ ਹੁੰਦਾ ਜੇ ਪੈਸਾ ਲਿਆ ਤੇ ਹਾਂ।
ਤੇ ਚਲੋ ਜਦੋਂ ਆਪਣਾ ਵਧੀਆ ਚੱਲਣ ਡਿਆ, ਚੂਚਾ ਆ ਗਿਆ, ਪੰਦਰਾਂ ਵੀਹਾਂ ਦਿਨਾਂ ਦਾ ਜਦੋਂ ਹੋ ਗਿਆ ਨਾ, ਉਦੋਂ ਤੁਹਾਨੂੰ ਪਤਾ ਹੀ ਆ ਪਿੱਛੇ ਜੇ ਹੜ੍ਹ ਆਏ ਸੀਗੇ, ਤੇ ਉਹ ਉਹਦੇ ਕਰਕੇ ਫਿਰ ਇਹ ਆ ਵੀ ਆਪਣਾ ਸਾਰਾ ਹੀ ਜਿਹੜਾ ਚੂਚਾ ਆ ਉਹ ਆਪਾਂ ਨੂੰ ਚੁਕਾਉਣਾ ਪੈ ਗਿਆ ਕੰਪਨੀ ਨੇ।
ਬਿਲਕੁਲ। ਹਾਂਜੀ ਹਾਂਜੀ, ਪਾਣੀ ਆਇਆ, ਕਾਫੀ ਆਇਆ, ਹਾਂਜੀ। ਹਾਂਜੀ।
ਤੇ ਪਾਣੀ ਆਪਣੇ ਫਾਰਮ ਦੇ ਵਿੱਚ ਅਜੇ ਆਪਣਾ ਬਾਹਰੀ ਲੈਵਲ ਨਾਲੋਂ ਬੜਾ ਉੱਚਾ ਆ, ਤੇ ਇੱਥੋਂ ਇੱਥੋਂ ਤੱਕ ਪਾਣੀ ਅੰਦਰ ਆ ਗਿਆ ਸੀਗਾ।
ਮ- ਮਤਲਬ ਸਾਰੇ ਚੁਕਾ ਤੇ ਫਿਰ ਤੁਸੀਂ ਜਿਹੜਾ
ਹਾਂ, ਤੇ ਉਹਦੇ 'ਚ ਇਹ ਆ ਵੀ ਮੈਂ ਇਹ ਵੀ ਕਹਿਣਾ ਚਾਹੁੰਦਾ ਵੀ ਕੰਟਰੈਕਟ ਆ ਜਿਹੜਾ ਕਿਸੇ ਵਧੀਆ ਕੰਪਨੀ ਨਾਲ ਕਰਿਓ।
ਤੇ ਸੌਰੀ,
ਕੁਛ ਕੰਪਨੀਆਂ ਦਾ ਇਦਾਂ ਆ ਵੀ ਮੰਨ ਲਓ ਜਿੱਦਾਂ ਹੁਣ ਅਸੀਂ ਪੰਦਰਾਂ ਦਿਨਾਂ ਦਾ ਸਾਨੂੰ ਮਾਲ ਚੁਕਾਉਣਾ ਪੈ ਗਿਆ ਚੂਚਾ ਸਾਰਾ, ਤੇ ਕੁਝ ਨਹੀਂ ਉਹਨਾਂ ਨੇ ਕੁਝ ਦਿੱਤਾ।
ਤੇ ਮੈਂ ਉਹ ਉਹ ਹੀ ਪੁੱਛ, ਹਾਂਜੀ। ਕੁਝ ਨਹੀਂ ਦਿੱਤਾ, ਮਤਲਬ ਵੀਹ ਦਿਨ ਦੀ, ਪੰਦਰਾਂ ਵੀਹ ਦਿਨ ਦੀ ਮਿਹਨਤ ਗਈ ਤੁਹਾਡੀ।
ਚਲੋ ਅਸੀਂ ਕੰਪਨੀ ਦਾ ਨਾਂ ਨਹੀਂ ਲੈਣਾ, ਨਾ ਨਾ ਜੀ ਨਾ, ਕੁਝ ਨਹੀਂ ਹਨਾ। ਅਸੀਂ ਦਵਾਈਆਂ ਦਵਾਈਆਂ ਸਾਰਾ ਕੁਝ ਆਪਣੇ ਕੋਲੋਂ ਪਾਉਣਾ ਪੈਂਦਾ ਵਾ।
ਅੱਛਾ, ਉਹ ਵੀ ਨਹੀਂ ਕੁਝ ਉਹਨਾਂ ਨੇ ਕੋਈ ਮਿਹਨਤ ਦਾ ਮੁੱਲ ਹੀ ਕੋਈ ਨਹੀਂ, ਮਤਲਬ ਵੀਹ ਦਿਨਾਂ ਦੇ ਵਿੱਚ ਤੁਹਾਨੂੰ ਮੋੜਿਆ।
ਤੇ ਨਾ ਜੀ, ਹਾਂ ਬਿਲਕੁਲ ਬਿਲਕੁਲ, ਕੁਝ ਨਹੀਂ ਹਨਾ। ਤੇ
ਤੇ ਉਹ ਤੁਹਾਡਾ ਮਤਲਬ ਜੇ ਆਪਾਂ ਕਿੰਨਾ ਕੁ ਨੁਕਸਾਨ ਤੁਹਾਡਾ ਹੋਇਆ ਉਹ ਚੀਜ਼ ਨੂੰ ਲੈ ਕੇ ਜਿਹੜਾ ਵੀਹ ਦਿਨ ਤੁਸੀਂ ਮਿਹਨਤ ਕੀਤੀ?
ਮੰਨ ਲਓ ਨੁਕਸਾਨ ਇਦਾਂ ਆ ਵੀ ਹੁਣ ਜਿੱਦਾਂ ਆਪਾਂ ਕਿਸੇ ਵੀ ਕੰਮ ਦੇ ਵਿੱਚ ਇਨਵੈਸਟਮੈਂਟ ਕੀਤੀ ਆ ਹਨਾ, ਉਹਦਾ ਆਪਾਂ ਨੂੰ ਹੁੰਦਾ ਵੀ ਅੱਜ ਪੈਸੇ ਲਾਏ ਆ ਤੇ ਹੁਣ ਆਪਾਂ ਨੂੰ ਇਨਕਮ ਸ਼ੁਰੂ ਹੋ ਜੇ।
ਹੂੰ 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 ਬਿਲਕੁਲ ਬਿਲਕੁਲ
ਨੁਕਸਾਨ ਵੇਖੋ ਸਭ ਤੋਂ ਵੱਡਾ ਟਾਈਮ ਦਾ ਹੋਇਆ, ਸਮੇਂ ਦਾ, ਵੀ ਜਿਹੜਾ ਸਾਡਾ ਵੀ ਜਿਹੜੀ ਇਨਕਮ ਆ ਉਹ ਮਤਲਬ ਚਾਰ ਪੰਜ ਮਹੀਨੇ ਲੇਟ ਹੋ ਗਈ ਸਾਡੀ ਸਟਾਰਟ ਹੋਣੀ ਹੈ ਨਾ, ਕਿਉਂਕਿ ਫਿਰ ਇਹ ਗਿੱਲਾ ਹੋ ਗਿਆ, ਇਹ ਸੁੱਕਿਆ ਨਹੀਂ, ਦੋ ਕੁ ਮਹੀਨੇ ਅੰਦਰੋਂ ਸੁੱਕਿਆ ਨਹੀਂ, ਜਿੰਨਾ ਚਿਰ ਇਹ ਆਪਣਾ ਪਿਸ ਹਾਂ ਸਾਰਾ ਕੁਝ ਸਫਾਈ ਸਫੂਈ ਕਰਾਉਣ ਦਾ।
ਬਿਲਕੁਲ। ਤੁਹਾਡਾ ਵੀਹ ਦਿਨ ਉਹ ਖਰਾਬ। ਬਿਲਕੁਲ। ਹਾਂਜੀ, ਠੀਕ ਠੀਕ ਹੈ। ਫਿਰ ਤੁਹਾਨੂੰ ਸਾਰੇ ਇੱਕ ਵਾਰੀ ਮਤਲਬ ਸਪਰੇਆਂ ਤੇ ਖਰਚਾ ਆਇਆ ਹੋਊਗਾ ਤੁਹਾਡਾ, ਕੁਝ ਸਫਾਈ ਏ ਟੂ ਜ਼ੈਡ, ਕੋਈ ਗਾਰ ਕੱਢਣੀ ਪਈ ਹੋਊਗੀ, ਲੇਬਰ ਦਾ ਖਰਚਾ।
ਹਾਂ ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਇਹ ਚੀਜ਼ਾਂ ਵੇਖੋ ਇਹ ਪਹਿਲਾਂ ਲੈ ਕੇ ਚੱਲੇ ਬੰਦਾ ਜਿੰਨੇ ਵੀ ਹਨ
ਠੀਕ ਠੀਕ ਹੈ। ਬੰਦਾ ਆਪਣੀ ਸੇਫ ਸਾਈਡ ਲਈ ਕੁਝ ਪੈਸੇ ਵੱਖਰੇ ਰੱਖ ਕੇ ਚੱਲੇ ਜਿੰਨੇ ਇਹ ਚੀਜ਼ਾਂ ਚ- ਕਰਨਾ ਚਾਹੁੰਦਾ ਹੈ ਬਿਜ਼ਨਸ।
ਬਿਜ਼ਨਸ 'ਚ। ਵੇਖੋ ਇਦਾਂ ਹੀ ਆ, ਜਦੋਂ ਵੀ ਆਪਾਂ ਕੋਈ ਸ਼ੁਰੂ ਕਰਨਾ ਆਪਣੇ ਕੋ ਇਹਨੂੰ ਅੱਗੇ ਚਲਾਉਣ ਵਾਸਤੇ ਸੇਵਿੰਗ ਰੱਖ ਕੇ ਉਹਨਾਂ ਕੀ ਕੰਮ ਸ਼ੁਰੂ ਕਰੇ, ਇਹ ਨਾ ਹੋਵੇ ਕਿ ਪੈਸੇ ਸਾਰੇ ਹੀ ਪਹਿਲਾਂ ਹੀ ਲਾ ਦੇ ਤੇ ਬਾਅਦ 'ਚ ਜਦੋਂ ਕੋਈ ਜ਼ਰੂਰਤ ਪਵੇ ਤੇ ਆਪਾਂ ਹਨਾ ਖਾਲੀ ਬੈਠੇ ਹੀ।
ਬਿਲਕੁਲ ਬਿਲਕੁਲ। ਜੇ ਤੁਸੀਂ ਹਾਂ ਬਿਲਕੁਲ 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 ਤੁਹਾਡੇ ਕੋਲ ਮਤਲਬ ਸੇਫ ਸਾਈਡ ਚਾਹੀਦੀ ਆ।
ਹਾਂ ਬਿਲਕੁਲ।
ਆਪਣੇ ਨਵੇਂ ਮੁੰਡੇ ਕੋਈ Poultry farm ਦਾ ਕੰਮ ਕਰਨਾ ਚਾਹੁੰਦੇ ਆ ਤੇ ਉਹਨਾਂ ਨੂੰ ਕਿਹੜੀ ਚੀਜ਼ਾਂ ਦੀ ਲੋੜ ਹੈ, ਤੁਸੀਂ ਦੱਸੋ ਮਾੜਾ ਜੇ ਤੁਹਾਡੇ ਕੋਲ ਕੋਈ ਸਿੱਖਣਾ ਚਾਹੁੰ।
ਹਾਂਜੀ, ਸਭ ਤੋਂ ਪਹਿਲਾਂ ਤੇ ਵੀਰ ਜੀ ਗਰਾਊਂਡ ਲੈਵਲ ਤੇ ਆ ਕੇ ਟ੍ਰੇਨਿੰਗ ਲਵੇ ਬੰਦਾ।
ਹਾਂਜੀ ਹਾਂਜੀ ਬਿਲਕੁਲ
ਚਲੋ ਇੱਕ ਇਹਦੇ ਵਿੱਚ ਥਿਊਰੀ ਵੀ ਚੱਲਦੀ, ਕੁਝ ਕਲਾਸਾਂ ਲੱਗਦੀਆਂ ਆਪਣੇ ਜਿੱਦਾਂ ਸਰਕਾਰੀ ਸੈਂਟਰ ਬਣੇ ਆ, ਅੰਮ੍ਰਿਤਸਰ ਦਾ ਵੀ ਆ, ਬਟਾਲੇ ਦਾ ਵੀ, ਹਰ ਹਨਾ ਸਿਟੀ ਦਾ।
ਬਿਲਕੁਲ ਠੀਕ ਠੀਕ। ਹਾਂਜੀ ਹਾਂਜੀ
ਉਹਦੇ ਵਿੱਚ ਕੀ ਉਹ ਟ੍ਰੇਨਿੰਗ ਦਿੰਦੇ ਆ ਵੀ ਥਿਊਰੀ ਉਹਨਾਂ ਸਾਰਾ ਤੁਹਾਨੂੰ ਪੜ੍ਹਾਉਣਾ ਆ, ਕਿੱਦਾਂ ਕਰਨਾ, ਕੀ ਕਰਨਾ, ਸਾਰੀਆਂ ਬਿਮਾਰੀਆਂ ਬਾਰੇ ਸਮਝਾਉਣਗੇ।
ਓਕੇ। ਠੀਕ ਜੀ।
ਤੇ ਪਰ ਫਿਰ ਵੀ ਉਹ ਕਿਸੇ ਫਾਰਮ ਤੇ ਘੱਟੋ ਘੱਟ ਇੱਕ ਮਹੀਨਾ ਬੱਚੇ ਨੂੰ ਸ਼ੁਰੂ ਤੋਂ ਲੈ ਕੇ ਇੱਕ ਮਹੀਨਾ ਚਾਲੀ ਦਿਨ, ਜਿੰਨੇ ਦਿਨ ਦੀ ਵੀ ਟ੍ਰੇਨਿੰਗ ਹੈ ਹਨਾ, ਉਹ ਸਾਰਾ ਇੱਕ ਵਾਰੀ ਲਾਟ ਆਪਣਾ ਜਿੱਦਾਂ ਆਪਾਂ ਕਿਸੇ ਜਗ੍ਹਾ ਤੇ ਕੰਮ ਕਰਦੇ ਹਾਂ ਹਨਾ, ਉਹ ਜ਼ਰੂਰ ਕਰੇ, ਉੱਥੇ ਜਾ ਕੇ ਸਿੱਖੇ ਕੀ ਕੀ ਪ੍ਰੋਬਲਮਾਂ ਮੈਨੂੰ ਕੱਲ ਨੂੰ ਆ ਸਕਦੀਆਂ ਵਾ, ਕੀ ਮੈਂ ਇਹਨਾਂ ਨਾਲ ਟੈਕਲ ਕਰ ਸਕਦਾ।
ਹਾਂਜੀ ਬਿਲਕੁਲ। ਹਾਂਜੀ ਹਾਂਜੀ ਠੀਕ ਹੈ।
ਠੀਕ ਹੈ, ਇਹ ਨਾ ਹੋਵੇ ਵੀ ਮੈਨੂੰ ਹਨਾ ਮੈਂ ਤੇ ਮੈਂ ਹਾਂ ਬਸ ਜਿੱਦਾਂ ਹੁਣ ਕਈ ਵੀਡੀਓ ਆਉਂਦੀਆਂ ਵੀ ਆਪਾਂ ਵੀ ਮੈਂ ਤੇ ਸਵੇਰਾ ਇੱਕ ਘੰਟਾ ਮੈਂ ਬੰਦਾ ਲਾ ਕੇ ਫੀਡ ਪਵਾ ਲੂੰਗਾ ਤੇ ਘੰਟਾ ਸ਼ਾਮੀ ਮੈਂ ਕਹਾ ਗੋਡੀ ਦਵਾ ਲੂੰਗਾ, ਇਹ ਕੰਮ ਕਰ।
ਵੀ ਆਪਣਾ ਕੰਮ ਖੋਲ ਲੇ ਵੀ ਪਤਾ ਕੁਝ ਨਾ ਹੋਵੇ ਕੀ ਕਰਨਾ। ਹਾਂਜੀ ਹਾਂਜੀ। ਵੀ ਮਤਲਬ ਗੱਲਾਂ ਵਾਲਾ ਕੰਮ ਨਹੀਂ, ਮਿਹਨਤ ਵਾਲਾ ਕੰਮ ਆ।
ਹਾਂ ਨਾ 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 ਨਹੀਂ, ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ।
ਆਪਣਾ ਸਿੱਖ ਕੇ ਸਕਿੱਲ ਲੈ ਕੇ ਫਿਰ ਆਓ।
ਜੇ ਸਭ ਤੋਂ ਪਹਿਲਾਂ ਇਹਦੇ ਵਿੱਚ ਤੁਹਾਡਾ ਇੰਟਰਸਟ ਹੈਗਾ ਕੰਮ ਉਹ ਸ਼ੁਰੂ ਕਰੋ ਜਿਹਦੇ ਤੇ ਤੁਹਾਡਾ ਇੰਟਰਸਟ ਹੋਵੇ ਹਨਾ, ਰੁਝਾਨ ਹੋਵੇ ਤੁਹਾਡਾ ਉਹਦੇ।
ਠੀਕ ਹੈ ਠੀਕ ਹੈ। ਮਤਲਬ ਇਕੱਲਾ ਜੇ ਤੁਸੀਂ ਲੇਬਰ ਵਾਲਾ ਰੱਖਿਆ ਉਹਦੇ ਸਿਰ ਤੇ ਨਹੀਂ ਰਹਿ ਸਕਦੇ ਤੁਸੀਂ, ਤੁਹਾਨੂੰ ਆਪਣੀ ਸਕਿੱਲ ਹੋਣੀ ਚਾਹੀਦੀ ਆ ਤੁਸੀਂ।
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਬਿਲਕੁਲ
ਲੇਬਰ ਵੀ ਕੰਮ ਤਾਂ ਕਰੂਗੀ ਅਸੀਂ ਉਹਨਾਂ ਨੂੰ ਕੁਝ ਦੱਸਾਂਗੇ ਤੇ ਹਨਾ।
ਦੱਸਾਂਗੇ, ਬਿਲਕੁਲ ਬਿਲਕੁਲ। ਜੇ ਆਪ ਨੂੰ ਨਹੀਂ ਕੋਈ ਪਤਾ ਤਾਂ ਉਹ ਵਿਚਾਰੇ ਕੀ ਕਰਨਗੇ।
ਹਾਂ ਕਿ ਹਾਂ ਬਿਲਕੁਲ ਬਿਲਕੁਲ ਜੀ।
ਠੀਕ ਹੈ ਠੀਕ ਹੈ ਠੀਕ ਹੈ, ਓਕੇ। ਕੋਈ ਨਵਾਂ ਬੰਦਾ ਇਸ ਚੀਜ਼ ਦੇ ਵਿੱਚ ਆਉਣਾ ਚਾਹੁੰਦਾ ਹੈ ਜਾਂ ਸਿੱਖਣਾ ਚਾਹੁੰਦਾ ਤਾਂ ਤੁਸੀਂ ਉਹਦੇ ਵਿੱਚ ਕਿਸੇ ਦੀ ਹੈਲਪ ਕਰੋਗੇ ਕੋਈ ਨਾ ਕੋਈ ਬੰਦੇ?
ਜ਼ਰੂਰ ਜੀ ਬਿਲਕੁਲ, ਕਿਉਂਕਿ ਅਸੀਂ ਵੀ ਜਦੋਂ ਨਵੇਂ ਆਏ ਸਾਨੂੰ ਪਤਾ ਕੀ ਕੀ ਪ੍ਰੋਬਲਮ ਆਉਂਦੀਆਂ ਵਾ, ਤੇ ਸਾਡੇ ਨਾਲ ਕੋਈ ਵੀ ਬੰਦਾ ਕੰਟੈਕਟ ਕਰੇ ਆ ਕੇ, ਅਸੀਂ ਜ਼ਰੂਰ ਉਹਨੂੰ ਸਾਰੀ ਨੌਲੇਜ ਦੇਵਾਂਗੇ ਕਿੱਦਾਂ ਕੀ ਕੀ ਕੰਮ ਹੋਣਾ ਹੈ।
ਠੀਕ ਹੈ ਜੀ। ਠੀਕ ਹੈ।
ਹਾਂਜੀ,
ਤਾਂ ਤੁਸੀਂ ਆਪਣਾ ਇੱਕ ਵਾਰੀ ਫੋਨ ਨੰਬਰ ਦੱਸ ਦਿਓ।
ਫੋਨ ਨੰਬਰ ਜੀ ਹੈਗਾ ਜੀ ਨੜਿਨਵੇਂ ਚੌਦਾਂ ਇੱਕੀ ਬਾਈ ਤੇਈ।
ਠੀਕ ਹੈ ਜੀ। ਜੇ ਕਿਸ
ਸਕਰੀਨ ਤੇ ਤੁਸੀਂ ਨੰਬਰ ਵੇਖ ਲਿਓ ਸਾਡਾ, ਤੇ ਕਿਸੇ ਨੂੰ ਕੋਈ ਵੀ ਸਾਡੇ ਕੋਲ ਪੁੱਛਣਾ ਚਾਹੁੰਦਾ, ਅਸੀਂ ਜ਼ਰੂਰ ਉਹਨੂੰ ਸਲਾਹ ਦੇਵਾਂਗੇ ਜੀ।
ਠੀਕ ਹੈ। ਬਾਕੀ ਜਿੱਦਾਂ ਵੀਰ ਨੇ ਤੁਹਾਨੂੰ ਆਪਣਾ ਨੰਬਰ ਦੱਸਤਾ ਆ, ਤੇ ਤੇ ਨੌਜਵਾਨ ਤੁਹਾਨੂੰ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ ਉਹਨਾਂ ਨੂੰ, ਤੁਸੀਂ ਦੱਸੋ ਮਾੜਾ ਜਿਹਾ।
ਵੇਖੋ ਵੀਰ ਜੀ, ਸੰਦੇਸ਼ ਇਹੀ ਆ ਵੀ ਕਿਸੇ ਵੀ ਚੀਜ਼ ਦੇ ਵਿੱਚ ਸ਼ਾਰਟਕਟ ਨਾ ਲੱਭੋ, ਠੀਕ ਆ, ਮਿਹਨਤ ਕਰੋ ਤੇ ਜਿਹਦੇ 'ਚ ਤੁਹਾਡਾ ਰੁਝਾਨ ਹੈਗਾ ਉਹ ਕੰਮ ਕਰੋ ਤੇ ਆਪੇ ਮਹਾਰਾਜ ਸੱਚੇ ਪਾਤਸ਼ਾਹ ਉਹ ਕੰਮ 'ਚ ਜ਼ਰੂਰ ਭਾਗ ਲਾਊਗਾ।
ਠੀਕ ਹੈ। ਠੀਕ ਹੈ, ਠੀਕ ਹੈ। ਮਤਲਬ ਸ਼ਾਰਟਕਟ ਨਾ ਲਓ, ਵੀਰ ਦਾ ਕਹਿਣ ਦਾ ਮਤਲਬ ਹੈ ਆਪਣੀ ਮਿਹਨਤ ਕਰੋ, ਸਕਿੱਲ ਸਿੱਖੋ, ਟਾਈਮ ਦਿਓ ਕੰਮ ਨੂੰ ਤੇ ਰੱਬ ਤੁਹਾਡੀ ਜ਼ਰੂਰ ਸੁਣੂਗਾ।
ਹਾਂਜੀ, ਜਿਹੜਾ ਵੀ ਕ ਹਾਂ।